ਦਲ ਦਾ ਅਲਾਇੰਸ ਜਿਹੜਾ ਚੱਲ ਰਿਹਾ, ਉਹਦੇ ਵਿੱਚ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਕਿ ਪ੍ਰਦੀਪ ਕਲੇਰ ਜਿਹੜਾ ਮੁੱਖ ਅਕਿਊਜ਼ਡ ਸੀਗਾ ਉਹਦੇ ਦਰਬਾਰ ਸਾਹਿਬ ਦੀ ਬੇਅਦਬੀ 'ਚ, ਉਹਨੂੰ ਪੰਜ ਦਿਨ ਪਹਿਲਾਂ ਅਯੋਧਿਆ 'ਚ ਅਮਿਤ ਸ਼ਾਹ ਜੀ ਦੇ ਨਾਲ ਬੈਠਾ ਤੇ ਉੱਥੋਂ ਦੇ ਬੀਜੇਪੀ ਦੇ ਮੰਤਰੀਆਂ ਤੇ ਲੀਡਰਾਂ ਦੇ ਨਾਲ ਬੈਠੇ ਹੋਣਾ, ਤੇ ਉਸੇ ਦਿਨ ਹੀ ਗੱਲ ਚੱਲ ਪੈਣੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਗਿਆ। ਇਹਦਾ ਮਤਲਬ ਗੱਲ ਕਲੀਅਰ ਹੋ ਗਈ ਆ ਕਿ ਅਕਾਲੀ ਦਲ ਜੋ ਅਸੀਂ ਐਲੀਗੇਸ਼ਨ ਲਾਉਂਦੇ ਰਹੇ ਹਾਂ ਬਾਦਲ ਪਰਿਵਾਰ, ਉਹ ਬੇਅਦਬੀਆਂ ਦੇ ਵਿੱਚ ਮੁੱਖ ਦੋਸ਼ੀ ਸੀ ਤੇ ਅੱਜ ਵੀ ਹੈਗਾ। ਫਿਰ ਸਭ ਤੋਂ ਵੱਡੀ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਆ ਕਿ ਮੇਰੇ ਕੋਲ ਵੀ ਰਿਹਾ ਤਿੰਨ ਮਹੀਨੇ ਜ਼ੋਰ ਲਾ ਲਿਆ, ਔਰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੇਲੇ ਵੇਖੋ ਸਿੰਸੈਰਿਟੀ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਜ਼ੋਰ ਲਾਇਆ ਸੀ ਕਿ ਪ੍ਰਦੀਪ ਤੇ ਦੂਸਰੇ ਜਿਹੜੇ ਬਰੇਟਾ ਦੇ ਸਾਰੇ ਫੜੇ ਜਾਣ, ਤੇ ਕਿਤੇ ਕਿਸੇ ਇਹਨਾਂ ਦੀ ਉਕ ਸੁਕ ਪਤਾ ਨਹੀਂ ਸੀ ਲੱਗੀ। ਇਮੀਡੀਏਟਲੀ ਇਲੈਕਸ਼ਨਾਂ ਅਨਾਉਂਸ ਹੋਣ ਤੇ ਉਹ ਬੰਦਾ ਉੱਥੇ ਪ੍ਰਗਟ ਹੁੰਦਾ, ਉਹਦੇ ਤੋਂ ਬਾਅਦ ਇਹਨਾਂ ਦੀ ਅਲਾਇੰਸ ਦੀ ਗੱਲ ਕਰਦੀ ਆ। ਉਹਦੇ ਬਾਅਦ ਅਯੋਧਿਆ ਇਹ ਪੁਲਿਸ ਭੇਜਦੇ ਨੇ ਪੰਜਾਬ ਗਵਰਨਮੈਂਟ ਵਾਲੇ, ਉਹ ਇਹਨਾਂ ਦੀ ਵੇਟ ਕਰ ਰਿਹਾ ਕਿ ਭਾਈ ਸਾਹਿਬ ਮੈਂ ਅਯੋਧਿਆ ਤੁਹਾਡਾ ਸਵਾਗਤ ਕਰਨ ਲਈ ਖੜਾ। ਤੇ ਇਹਦੇ 'ਚ ਜਿਹੜਾ ਇਹੋ ਜਿਹੀਆਂ ਚੀਜ਼ਾਂ ਪੰਜਾਬ ਦੇ ਮਾਹੌਲ ਨੂੰ ਅਸ਼ਾਂਤ ਕਰਨ ਵਾਲੀਆਂ, ਖਰਾਬ ਕਰਨ ਵਾਲੀਆਂ, ਇਹਦੇ 'ਚ ਬੀਜੇਪੀ ਤੇ ਅਕਾਲੀ ਦਲ ਨੂੰ ਇਹਦਾ ਜਵਾਬ ਦੇਣਾ ਪਏਗਾ, ਖਾਸ ਕਰਕੇ ਅਕਾਲੀ ਦਲ ਨੂੰ, ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹ ਦੱਸਣਾ ਪਏਗਾ ਕਿ ਪਹਿਲੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸਾਡੀ ਰਾਜਨੀਤਿਕ ਜਿਹੜੀ ਨੁਮਾਇੰਦਾ ਪਾਰਟੀ ਅਕਾਲੀ ਦਲ ਹੈ, ਕੀ ਇਹ ਅਕਾਲੀ ਦਲ ਹੈ ਜਿਹਨੇ ਦਰਬਾਰ ਸਾਹਿਬ ਦੇ ਬੇਅਦਬੀ ਕਰਨ ਵਾਲੇ ਮੁੱਖ ਦੋਸ਼ੀਆਂ ਨੂੰ ਆਪਣੀ ਸ਼ਰਨ ਦਿੱਤੀ ਹੋਈ? ਦਲ ਦਾ ਅਲਾਇੰਸ ਜਿਹੜਾ ਚੱਲ ਰਿਹਾ, ਉਹਦੇ ਵਿੱਚ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਕਿ ਪ੍ਰਦੀਪ ਕਲੇਰ ਜਿਹੜਾ ਮੁੱਖ ਅਕਿਊਜ਼ਡ ਸੀਗਾ ਉਹਦੇ ਦਰਬਾਰ ਸਾਹਿਬ ਦੀ ਬੇਅਦਬੀ 'ਚ, ਉਹਨੂੰ ਪੰਜ ਦਿਨ ਪਹਿਲਾਂ ਅਯੋਧਿਆ 'ਚ ਅਮਿਤ ਸ਼ਾਹ ਜੀ ਦੇ ਨਾਲ ਬੈਠਾ ਤੇ ਉੱਥੋਂ ਦੇ ਬੀਜੇਪੀ ਦੇ ਮੰਤਰੀਆਂ ਤੇ ਲੀਡਰਾਂ ਦੇ ਨਾਲ ਬੈਠੇ ਹੋਣਾ, ਤੇ ਉਸੇ ਦਿਨ ਹੀ ਗੱਲ ਚੱਲ ਪੈਣੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਗਿਆ।
ਦੁਬਾਰਾ ਕੱਢ ਕੇ ਲਾਈ।
ਇਹਦਾ ਮਤਲਬ ਗੱਲ ਕਲੀਅਰ ਹੋ ਗਈ ਆ ਕਿ ਅਕਾਲੀ ਦਲ ਜੋ ਅਸੀਂ ਐਲੀਗੇਸ਼ਨ ਲਾਉਂਦੇ ਰਹੇ ਹਾਂ ਬਾਦਲ ਪਰਿਵਾਰ, ਉਹ ਬੇਅਦਬੀਆਂ ਦੇ ਵਿੱਚ ਮੁੱਖ ਦੋਸ਼ੀ ਸੀ ਤੇ ਅੱਜ ਵੀ ਹੈਗਾ। ਫਿਰ ਸਭ ਤੋਂ ਵੱਡੀ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਆ ਕਿ ਮੇਰੇ ਕੋਲ ਵੀ ਰਿਹਾ ਤਿੰਨ ਮਹੀਨੇ ਜ਼ੋਰ ਲਾ ਲਿਆ, ਔਰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੇਲੇ ਵੇਖੋ ਸਿੰਸੈਰਿਟੀ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਜ਼ੋਰ ਲਾਇਆ ਸੀ ਕਿ ਪ੍ਰਦੀਪ ਤੇ ਦੂਸਰੇ ਜਿਹੜੇ ਬਰੇਟਾ ਦੇ ਸਾਰੇ ਫੜੇ ਜਾਣ, ਤੇ ਕਿਤੇ ਕਿਸੇ ਇਹਨਾਂ ਦੀ ਉਕ ਸੁਕ ਪਤਾ ਨਹੀਂ ਸੀ ਲੱਗੀ। ਇਮੀਡੀਏਟਲੀ ਇਲੈਕਸ਼ਨਾਂ ਅਨਾਉਂਸ ਹੋਣ ਤੇ ਉਹ ਬੰਦਾ ਉੱਥੇ ਪ੍ਰਗਟ ਹੁੰਦਾ, ਉਹਦੇ ਤੋਂ ਬਾਅਦ ਇਹਨਾਂ ਦੀ ਅਲਾਇੰਸ ਦੀ ਗੱਲ ਕਰਦੀ ਆ। ਉਹਦੇ ਬਾਅਦ ਅਯੋਧਿਆ ਇਹ ਪੁਲਿਸ ਭੇਜਦੇ ਨੇ ਪੰਜਾਬ ਗਵਰਨਮੈਂਟ ਵਾਲੇ, ਉਹ ਇਹਨਾਂ ਦੀ ਵੇਟ ਕਰ ਰਿਹਾ ਕਿ ਭਾਈ ਸਾਹਿਬ ਮੈਂ ਅਯੋਧਿਆ ਤੁਹਾਡਾ ਸਵਾਗਤ ਕਰਨ ਲਈ ਖੜਾ। ਤੇ ਇਹਦੇ 'ਚ ਜਿਹੜਾ ਇਹੋ ਜਿਹੀਆਂ ਚੀਜ਼ਾਂ ਪੰਜਾਬ ਦੇ ਮਾਹੌਲ ਨੂੰ ਅਸ਼ਾਂਤ ਕਰਨ ਵਾਲੀਆਂ, ਖਰਾਬ ਕਰਨ ਵਾਲੀਆਂ, ਇਹਦੇ 'ਚ ਬੀਜੇਪੀ ਤੇ ਅਕਾਲੀ ਦਲ ਨੂੰ ਇਹਦਾ ਜਵਾਬ ਦੇਣਾ ਪਏਗਾ, ਖਾਸ ਕਰਕੇ ਅਕਾਲੀ ਦਲ ਨੂੰ, ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹ ਦੱਸਣਾ ਪਏਗਾ ਕਿ ਪਹਿਲੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸਾਡੀ ਰਾਜਨੀਤਿਕ ਜਿਹੜੀ ਨੁਮਾਇੰਦਾ ਪਾਰਟੀ ਅਕਾਲੀ ਦਲ ਹੈ, ਕੀ ਇਹ ਅਕਾਲੀ ਦਲ ਹੈ ਜਿਹਨੇ ਦਰਬਾਰ ਸਾਹਿਬ ਦੇ ਬੇਅਦਬੀ ਕਰਨ ਵਾਲੇ ਮੁੱਖ ਦੋਸ਼ੀਆਂ ਨੂੰ ਆਪਣੀ ਸ਼ਰਨ ਦਿੱਤੀ ਹੋਈ? ਦਲ ਦਾ ਅਲਾਇੰਸ ਜਿਹੜਾ ਚੱਲ ਰਿਹਾ, ਉਹਦੇ ਵਿੱਚ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਕਿ ਪ੍ਰਦੀਪ ਕਲੇਰ ਜਿਹੜਾ ਮੁੱਖ ਅਕਿਊਜ਼ਡ ਸੀਗਾ ਉਹਦੇ ਦਰਬਾਰ ਸਾਹਿਬ ਦੀ ਬੇਅਦਬੀ 'ਚ, ਉਹਨੂੰ ਪੰਜ ਦਿਨ ਪਹਿਲਾਂ ਅਯੋਧਿਆ 'ਚ ਅਮਿਤ ਸ਼ਾਹ ਜੀ ਦੇ ਨਾਲ ਬੈਠਾ ਤੇ ਉੱਥੋਂ ਦੇ ਬੀਜੇਪੀ ਦੇ ਮੰਤਰੀਆਂ ਤੇ ਲੀਡਰਾਂ ਦੇ ਨਾਲ ਬੈਠੇ ਹੋਣਾ, ਤੇ ਉਸੇ ਦਿਨ ਹੀ ਗੱਲ ਚੱਲ ਪੈਣੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਗਿਆ। ਇਹਦਾ ਮਤਲਬ ਗੱਲ ਕਲੀਅਰ ਹੋ ਗਈ ਆ ਕਿ ਅਕਾਲੀ ਦਲ ਜੋ ਅਸੀਂ ਐਲੀਗੇਸ਼ਨ ਲਾਉਂਦੇ ਰਹੇ ਹਾਂ ਬਾਦਲ ਪਰਿਵਾਰ, ਉਹ ਬੇਅਦਬੀਆਂ ਦੇ ਵਿੱਚ ਮੁੱਖ ਦੋਸ਼ੀ ਸੀ ਤੇ ਅੱਜ ਵੀ ਹੈਗਾ। ਹੁਣ ਸਭ ਤੋਂ ਵੱਡੀ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਆ ਕਿ ਮੇਰੇ ਕੋਲ ਵੀ ਰਹੇ ਤਿੰਨ ਮਹੀਨੇ ਜ਼ੋਰ ਲਾ ਲਿਆ, ਔਰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੇਲੇ ਵੇਖੋ ਸਿੰਸੈਰਿਟੀ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਜ਼ੋਰ ਲਾਇਆ ਸੀ ਕਿ ਪ੍ਰਦੀਪ ਤੇ ਦੂਸਰੇ ਜਿਹੜੇ ਬਰੇਟਾ ਦੇ ਸਾਰੇ ਫੜੇ ਜਾਣ, ਤੇ ਕਿਤੇ ਕਿਸੇ ਇਹਨਾਂ ਦੀ ਉਕ ਸੁਕ ਪਤਾ ਨਹੀਂ ਸੀ ਲੱਗੀ। ਇਮੀਡੀਏਟਲੀ ਇਲੈਕਸ਼ਨਾਂ ਅਨਾਉਂਸ ਹੋਣ ਤੇ ਉਹ ਬੰਦਾ ਉੱਥੇ ਪ੍ਰਗਟ ਹੁੰਦਾ, ਉਹਦੇ ਤੋਂ ਬਾਅਦ ਇਹਨਾਂ ਦੀ ਅਲਾਇੰਸ ਦੀ ਗੱਲ ਕਰਦੀ ਆ, ਉਹਦੇ ਬਾਅਦ ਅਯੋਧਿਆ ਇਹ ਪੁਲਿਸ ਭੇਜਦੇ ਨੇ ਪੰਜਾਬ ਗਵਰਨਮੈਂਟ ਵਾਲੇ, ਉਹ ਇਹਨਾਂ ਦੀ ਵੇਟ ਕਰ ਰਿਹਾ ਕਿ ਭਾਈ ਸਾਹਿਬ ਮੈਂ ਅਯੋਧਿਆ ਤੁਹਾਡਾ ਸਵਾਗਤ ਕਰਨ ਲਈ ਖੜਾ। ਤੇ ਇਹਦੇ 'ਚ ਜਿਹੜਾ ਇਹੋ ਜਿਹੀਆਂ ਚੀਜ਼ਾਂ ਪੰਜਾਬ ਦੇ ਮਾਹੌਲ ਨੂੰ ਅਸ਼ਾਂਤ ਕਰਨ ਵਾਲੀਆਂ, ਖਰਾਬ ਕਰਨ ਵਾਲੀਆਂ, ਇਹਦੇ 'ਚ ਬੀਜੇਪੀ ਤੇ ਅਕਾਲੀ ਦਲ ਨੂੰ ਇਹਦਾ ਜਵਾਬ ਦੇਣਾ ਪਏਗਾ, ਖਾਸ ਕਰਕੇ ਅਕਾਲੀ ਦਲ ਨੂੰ, ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹ ਦੱਸਣਾ ਪਏਗਾ ਕਿ ਪਹਿਲੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸਾਡੀ ਰਾਜਨੀਤਿਕ ਜਿਹੜੀ ਨੁਮਾਇੰਦਾ ਪਾਰਟੀ ਅਕਾਲੀ ਦਲ ਹੈ, ਕੀ ਇਹ ਅਕਾਲੀ ਦਲ ਹੈ ਜਿਹਨੇ ਦਰਬਾਰ ਸਾਹਿਬ ਦੇ ਬੇਅਦਬੀ ਕਰਨ ਵਾਲੇ ਮੁੱਖ ਦੋਸ਼ੀਆਂ ਨੂੰ ਆਪਣੀ ਸ਼ਰਨ ਦਿੱਤੀ ਹੋਈ?
Subscribe to One India channel and never miss an update.